ਸੋਚੋ ਕਿ ਇੱਕ ਵਿਅਕਤੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਹਸਪਤਾਲ ਜਾਣ ਤੱਕ ਉਸ ਦੀ ਜਾਨ ਚਲੀ ਜਾਂਦੀ ਹੈ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਤੇ ਫਿਰ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਉਹ ਵਿਅਕਤੀ ਮੁੜ ਤੋਂ ਜ਼ਿੰਦਾ ਹੋ ਜਾਂਦਾ ਹੈ। ਲੱਗਦਾ ਹੈ ਨਾ ਕਿਸੇ ਚਮਤਕਾਰ ਦੀ ਤਰ੍ਹਾਂ? ਪਰ ਆਓ ਹੁਣ ਇਹਦੇ ਵਿੱਚ ਥੋੜਾ ਮਸਾਲਾ ਐਡ ਕਰ ਦਈਏ। ਮਸਾਲਾ ਇਹ ਕਿ ਮੁੜ ਜ਼ਿੰਦਾ ਹੋਣ ਤੋਂ ਬਾਅਦ ਉਹ ਵਿਅਕਤੀ ਅੱਠ ਆਤਮਾਵਾਂ ਨੂੰ ਵੇਖਣ, ਸੁਣਨ ਅਤੇ ਗੱਲ ਕਰਨ ਦੀ ਸ਼ਕਤੀ ਦੇ ਨਾਲ ਸੁਰਜੀਤ ਹੋ ਜਾਂਦਾ ਹੈ। ਕੀ ਤੁਸੀਂ ਇਹ ਸਭ ਸੁਣ ਕੇ ਹੈਰਾਨ ਹੋ ਗਏ ਹੋ ਜਾਂ ਇਹ ਸੋਚ ਰਹੇ ਹੋ ਕਿ ਇਹ ਕਿੱਥੇ ਜਾ ਰਿਹਾ ਹੈ? ਆਪਣੇ ਦਿਮਾਗ ਤੇ ਇੰਨਾ ਜ਼ੋਰ ਨਾ ਪਾਓ, ਅਸੀਂ ਦੱਸਦੇ ਹਾਂ ਕਿ ਅਸਲ 'ਚ ਇਹ ਹੈ ਕੀ। ਇਹ ਆਉਣ ਵਾਲੀ ਪੰਜਾਬੀ ਫਿਲਮ Mr.Shudai ਦੇ ਟ੍ਰੇਲਰ ਦਾ ਸੰਖੇਪ ਵੇਰਵਾ ਸੀ, ਜਿਸ ਦੀ ਟੀਮ ਨੂੰ ਬਹੁਤ ਸਾਰੇ ਹੈਰਾਨੀਜਨਕ ਮੋੜਾਂ ਦੇ ਨਾਲ ਅਤੇ ਇੱਕ ਸੰਦੇਸ਼ ਦੇ ਨਾਲ ਇਸ ਕਹਾਣੀ ਨੂੰ ਯੂਨੀਕ ਕਿਹਾ ਹੈ। ਦੱਸੀਏ ਕਿ ਇਸ ਫਿਲਮ ਵਿੱਚ ਮੈਂਡੀ ਤੱਖਰ ਅਤੇ ਹਰਸਿਮਰਨ ਮੁੱਖ ਭੂਮਿਕਾਵਾਂ ਵਿੱਚ ਹਨ ਅਤੇ ਕਰਮਜੀਤ ਅਨਮੋਲ, ਸੁਖਵਿੰਦਰ ਚਾਹਲ, ਨਿਸ਼ਾ ਬਾਨੋ, ਆਰਵ ਭੁੱਲਰ, ਆਸ਼ਮਾਨ ਸਿੱਧੂ, ਮਲਕੀਤ ਰੌਣੀ, ਹਾਰਬੀ ਸੰਘਾ ਤੇ ਕਈ ਹੋਰ ਕਲਾਕਾਰ ਵੀ ਸ਼ਾਮਲ ਹਨ। ਜਦੋਂ ਤੁਸੀਂ ਇਸ ਫਿਲਮ ਦੇ ਟ੍ਰੇਲਰ ਨੂੰ ਵੇਖੋਗੇ ਤਾਂ ਟ੍ਰੇਲਰ 'ਚ ਵੀ ਤੁਹਾਨੂੰ ਇਹੀ ਸਵਾਲ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਭੂਤਾਂ ਵਿੱਚ ਵਿਸ਼ਵਾਸ ਕਰਦੇ ਹੋ? ਤੁਸੀਂ ਸ਼ਾਇਦ ਨਾ ਕਰੋ, ਪਰ ਉਹ ਤੁਹਾਡੇ ਤੇ ਵਿਸ਼ਵਾਸ ਜ਼ਰੂਰ ਕਰਦੇ ਹਨ। ਹੈ ਨਾ ਡਰਾਵਨਾ? ਇਸ ਫਿਲਮ ਦੀ ਸ਼ੂਟਿੰਗ ਆਸਟ੍ਰੇਲੀਆ ਵਿੱਚ ਕੀਤੀ ਗਈ ਹੈ ਅਤੇ ਹਰਜੋਤ ਸਿੰਘ ਇਸ ਫਿਲਮ ਦੇ ਨਾਲ ਆਪਣੀ ਨਿਰਦੇਸ਼ਕ ਵਜੋਂ ਵੀ ਸ਼ੁਰੂਆਤ ਕਰ ਰਹੇ ਹਨ। ਟੀਮ ਦਾ ਕਹਿਣਾ ਹੈ ਕਿ ਜਦੋਂ ਇੱਕ ਪੰਜਾਬੀ ਫਿਲਮ ਕਾਮੇਡੀ ਤੋਂ ਬਿਨਾਂ ਅਧੂਰੀ ਹੈ, ਇਸ ਵਿੱਚ ਭਾਵਨਾਵਾਂ ਅਤੇ ਕਹਾਣੀ ਨੂੰ ਜੋੜਨਾ ਇੱਕ ਵੱਡੀ ਗੱਲ ਹੈ ਅਤੇ ਹਰਜੋਤ ਨੇ ਇਸ ਨੂੰ ਵਧੀਆ ਢੰਗ ਨਾਲ ਕੀਤਾ ਹੈ। ਤੁਸੀਂ ਵੇਖੋ ਇਸ ਹੋਰਰ ਕਾਮੇਡੀ ਦੇ ਟ੍ਰੇਲਰ ਨੂੰ ਤੇ ਇੱਕੀ ਜੂਨ ਨੂੰ ਸਿਨੇਮਾ ਘਰਾਂ 'ਚ ਕਹਾਣੀ ਦਾ ਮਾਣੋ ਆਨੰਦ।